ਲੋਕ ਚਾਹੁੰਦੇ ਆ ਵੀ ਨਰਮ ਜਿਹਾ ਜਿਹੜਾ ਲੀਡਰ ਹੋਵੇ, ਸਾਡੇ ਸਾਰੇ ਕੰਮਕਾਰ ਜਿਹੜੇ ਉਹ ਕਰੇ।
ਪਰ ਰਾਜਾ ਵੜਿੰਗ ਹੋਰੇ ਤਾਂ ਕਹਿੰਦੇ ਸਾਡਾ ਤਾਂ ਸਾਰਾ ਪਰਿਵਾਰ ਲੋਕਾਂ ਦੀ ਲੋਕਾਂ ਲਈ ਸਮਰਪਿਤ ਆ।
ਚਲੋ ਉਹ ਤਾਂ ਹੁਣ ਲੋਕਾਂ ਨੇ ਫੈਸਲਾ ਦੇ ਦਿੱਤਾ, ਜਿਹੜੀ ਚੀਜ਼ ਦੇ ਲੋਕਾਂ ਨੇ ਜਵਾਬ ਦੇ ਦਿੱਤਾ ਉਹਦਾ ਹੁਣ ਮੇਰਾ ਜਵਾਬ ਦੇਣਾ ਜਿਹੜਾ ਬਣਦਾ ਨਹੀਂ। ਲੋਕਾਂ ਨੇ ਇੱਕ ਵੋਟਾਂ ਪਾ ਕੇ ਦੱਸ ਦਿੱਤਾ। ਨਹੀਂ, ਉਹ ਰੰਧਾਵਾ ਸਾਹਿਬ ਨੂੰ ਉਹਦਾ ਇੱਕ ਬਿਆਨ ਪੁੱਠਾ ਪੈ ਗਿਆ ਜਿਹੜਾ ਉਹਨਾਂ ਨੂੰ ਨਹੀਂ ਸਮਝ ਆਈ, ਜਿਹੜਾ ਉਹਨਾਂ ਨੇ ਕਹਿਤਾ ਕਿ ਮੈਨੂੰ ਲੋਕੋ ਜਿਤਾ ਦਿਓ, ਮੈਂ ਸੀਐਮ ਬਣਨਾ ਹੈ। ਉਹ ਲੋਕ ਕੀ ਕਹਿੰਦੇ, ਭਰਾਵਾ ਅਸੀਂ ਤੇ ਵਿਧਾਨ ਸਭਾ 'ਚ ਬਣਾ ਕੇ ਤੰਗ ਹੋਏ ਇੰਨੇ ਚਿਰ ਦੇ, ਤੁਹਾਡੇ ਪਰਿਵਾਰ ਨੂੰ ਸੀਐਮ ਬਣਾ ਦਿਆਂਗੇ ਹੁਣ, ਵੀ ਉਹ ਹੋਰ ਕਿੰਨਾ ਤੰਗ ਕਰੋਗੇ ਸਾਨੂੰ।
ਵੜਿੰਗ ਸਾਹਿਬ ਵੀ ਉਨੀ ਨੇ ਤੇ ਰੰਧਾਵਾ ਸਾਹਿਬ ਵੀ ਉਨੀ ਨੇ। ਖੈਰ ਉੱਥੇ ਤਾਂ ਜ਼ਿਆਦਾ ਨੇ, ਪ੍ਰਤਾਪ ਬਾਜਵਾ ਵੀ ਪਿੱਛੇ ਨਹੀਂ ਹੈਗੇ।
ਦੋਵਾਂ ਦੇ ਹਾਰਨ ਦਾ ਕਾਰਨ ਹੀ ਇਹ ਬਣਿਆ ਵੀ ਟਾਈਮ ਨਾਲ ਲੋਕ, ਮੈਂ ਉਹੀ ਗੱਲ ਕਹਿਣਾ ਹੁਣ ਜਿਹੜਾ ਲੋਕ ਵੀ ਸੀਐਮ ਬਣਨਾ ਜਾਂ ਕਰਨਾ, ਲੋਕਾਂ ਦੇ ਤਾਂ ਅਸੀਂ ਫੈਸਲਾ ਕਰਾਂਗੇ ਨਾ, ਤੁਸੀਂ ਕੌਣ ਹੁੰਦੇ ਜੇ ਫੈਸਲਾ ਕਰਨ ਵਾਲੇ? ਉਹ ਸਮਾਂ ਗਿਆ ਜਦੋਂ ਲੀਡਰ ਫੈਸਲਾ ਕਰਦਾ ਹੁੰਦਾ ਸੀ, ਹੁਣ ਲੋਕ ਫੈਸਲਾ ਕਰਦੇ ਨੇ। ਇਹਨਾਂ ਨੇ ਫੈਸਲਾ ਲੋਕਾਂ 'ਤੇ ਥੋਪਤਾ, ਲੋਕਾਂ ਨੇ ਫਿਰ ਇਹਨਾਂ ਨੂੰ ਠੋਕਤਾ, ਗੱਲ ਆ ਹੋਈ ਆ।
ਬਰਨਾਲੇ ਵਾਲੀ ਜੇ ਦੇਖੀਏ, ਜੇ ਬਾਠ ਹੋਰਾਂ ਦੀ ਨਾਰਾਜ਼ਗੀ ਨਾ ਹੁੰਦੀ ਸ਼ਾਇਦ ਉਹ ਵੀ ਤੁਹਾਡੇ ਪਲੜੇ ਚ ਹੁੰਦੇ।
ਉਹ ਮੈਨੂੰ ਤੇ ਕਿਤੇ ਨਾ ਕਿਤੇ ਉਹ ਵੀ ਸਾਡੀ ਸੀਟ ਜਿਹੜੀ ਜਿੱਤੀ ਲੱਗਦੀ ਹੈ, ਜਿਹੜੇ ਹਿਸਾਬ ਨਾਲ ਵੋਟਾਂ ਨੂੰ ਆਪਾਂ ਰਲਾ ਲਈਏ ਤੇ ਜੋੜ ਲਈਏ ਤੇ ਉਹ ਵੀ ਤੇ ਚਲੋ ਬਾਕੀ ਰਾਜਨੀਤੀ ਦੇ ਵਿੱਚ ਹਰ ਬੰਦੇ ਨੂੰ ਅਧਿਕਾਰ ਆ ਚੋਣਾਂ ਦਾ, ਲੜਨ ਦਾ, ਖੜਨ ਦਾ।
ਸਤਿ ਸ਼੍ਰੀ ਅਕਾਲ। ਇਸ ਵਾਰ ਬਾਈਪੋਲ ਦੇ ਜਿਹੜੇ ਨਤੀਜੇ ਨੇ, ਹਾਲਾਂਕਿ ਜੇ ਦੇਖਿਆ ਜਾਵੇ ਦੋ ਹੋਰ ਸੀਟਾਂ ਕਿਹਾ ਜਾ ਰਿਹਾ ਸੀ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ। ਚੱਬੇਵਾਲ ਦੀ ਜੇ ਗੱਲ ਕਰੀਏ, ਹਾਲਾਂਕਿ ਉੱਥੇ ਪਹਿਲਾਂ ਵੀ ਇਹੀ ਲੱਗਦਾ ਸੀਗਾ ਵੀ ਕਿਤੇ ਨਾ ਕਿਤੇ ਚੱਬੇਵਾਲ ਹੁਣੇ ਜਿੱਤ ਜਾਣਗੇ ਤੇ ਹੋਇਆ ਵੀ ਉਸੇ ਤਰ੍ਹਾਂ ਦੇ ਨਾਲ। ਬਰਨਾਲੇ ਨੂੰ ਲੈ ਕੇ ਜ਼ਰੂਰ ਲੋਕਾਂ ਦਾ ਇਹ ਸੀਗਾ ਕਿ ਆਖਰ ਬਾੜ ਦੀ ਨਾਰਾਜ਼ਗੀ ਭਾਰੀ ਨਾ ਪੈ ਜੇ, ਤੇ ਉਹ ਵੀ ਗਈ। ਪਰ ਦੋ ਲੀਡਰ, ਚਾਹੇ ਸੁਖਜਿੰਦਰ ਸਿੰਘ ਰੰਧਾਵਾ ਦੀ ਗੱਲ ਕਰੀਏ ਚਾਹੇ ਰਾਜਾ ਵੜਿੰਗ ਦੀ, ਤੇ ਉਹਨਾਂ ਨੂੰ ਲੈ ਕੇ ਜ਼ਰੂਰ ਇਹ ਸੀ ਵੀ ਆਖਰ ਨਤੀਜੇ ਦੇਖਣੇ ਬੜੇ ਦਿਲਚਸਪ ਹੋਣਗੇ। Lalpura ਨੇ ਮੇਰੇ ਨਾਲ। Lalpura ਜੀ, ਦੇਖੀਏ ਜਿਹੜੇ ਹਿਸਾਬ ਦੇ ਨਤੀਜੇ ਆਏ, ਪਹਿਲੀ ਗੱਲ ਤਾਂ ਇਹ ਕਿ ਤੁਹਾਨੂੰ ਲੱਗਦਾ ਸੀ ਵੀ ਇਸੇ ਤਰ੍ਹਾਂ ਦੇ ਨਾਲ ਅਸੀਂ ਸਵੀਪ ਕਰ ਜਾਂਗੇ?
ਸਭ ਤੋਂ ਪਹਿਲਾਂ Rozana Spokesman ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬਿਲਕੁਲ ਜੀ, ਜਿਮਨੀ ਚੋਣ ਤਾਂ ਹਮੇਸ਼ਾ ਸਰਕਾਰ ਜਿਹੜੀ ਆ ਉਹ ਲੈ ਕੇ ਜਾਂਦੀਆਂ ਨੇ ਤੇ ਇਹ ਲੋਕ ਵੀ ਹੁਣ ਜਿਹੜੇ ਪਿਛਲੇ ਸਮੇਂ ਤੋਂ ਤੁਸੀਂ ਵੇਖੋਗੇ ਜਿਹੜੇ ਢੰਗ ਨਾਲ ਰਾਜਨੀਤੀ ਜਿੱਡੀ ਛੇਤੀ ਚੇਂਜ ਹੋਈ ਹੈ, ਚਾਹੇ ਆਮ ਆਦਮੀ ਪਾਰਟੀ ਦਾ ਪਿਛਲੀ ਵਾਰ ਏਡੇ ਵੱਡੀ ਮੈਜੋਰਟੀ ਦੇ ਵਿੱਚ ਸਰਕਾਰ ਬਣਾਉਣਾ ਤੇ ਉਹ ਲੋਕਾਂ ਨੇ ਤਗੜਾ ਫਤਵਾ ਦਿੱਤਾ ਹੈ, ਤੇ ਇਸ ਵਾਰ ਵੀ ਲੋਕਾਂ ਨੇ ਜਿਹੜਾ ਵਾ ਉਹ ਤਿੰਨ ਸੀਟਾਂ ਦੇ ਕੇ ਵੱਡਾ ਫਤਵਾ ਜਿਹੜਾ ਉਹ ਦਿੱਤਾ ਹੈ। ਤੇ ਜਿੱਦਾਂ ਸਾਰੇ ਅਫਸਰਸ਼ਾਹੀ, ਸਾਡਾ ਪੰਜਾਬ ਦਾ ਇਕੱਲਾ ਇਕੱਲਾ ਜਿਹੜਾ ਸੁਚੇਤ ਵਿਅਕਤੀ ਸੀ, ਜਿਹੜਾ ਚਰਚਾ ਕਰਦਾ ਹੈ, ਅਖਬਾਰ ਪੜ੍ਹਦਾ, ਟੀ ਵੀ ਦੇਖਦਾ ਹੈ, ਤਾਂ ਉਹ ਵੀ ਜਿਹੜਾ ਥੋੜ੍ਹਾ ਜਾਗਰੂਕ ਬੰਦਾ ਉਹ ਕਹਿੰਦਾ ਸੀ ਕਿ ਜਿਹੜਾ ਇਸ ਵਾਰ ਚੋਣਾਂ ਦੇ ਵਿੱਚ ਜਿੱਤ ਗਿਆ ਜਿਮਨੀ ਚੋਣਾਂ, ਉਹਦੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਰਿਪੀਟ ਹੋਊਗੀ।
ਪਤਾ ਲੱਗ ਜਾਂਦਾ ਵੀ ਮੂਡ ਕਿਹੋ ਜਿਹਾ ਚੱਲ ਰਿਹਾ ਲੋਕਾਂ ਦਾ, ਕਿਉਂਕਿ ਆਮ ਤੌਰ ਤੇ ਤਾਂ ਨਾਰਾਜ਼ਗੀ ਵੀ ਜੇ ਹੋਣੀ ਹੋਵੇ ਉਹ ਤਾਂ ਹੋ ਜਾਂਦੀ ਹੁੰਦੀ ਹੈ।
ਹਾਂਜੀ ਬਿਲਕੁਲ, ਲੋਕਾਂ ਦੀ ਨਾਰਾਜ਼ਗੀ ਨਹੀਂ ਹੈਗੀ ਭਾਜੀ ਸਾਡੇ ਨਾਲ, ਲੋਕ ਖੁਸ਼ ਨੇ। ਜਿਹੜੇ ਲੀਡਰ ਨੇ ਚਾਹੇ ਕਿਸੇ ਵੀ ਪਾਰਟੀ ਨੂੰ ਲੀਡ ਕਰਦੇ ਨੇ, ਕਿਸੇ ਵੀ ਜਥੇਬੰਦੀਆਂ ਨੂੰ ਲੀਡ ਕਰਦੇ ਨੇ, ਜੋ ਵੀ ਹੈ ਜਿਨ੍ਹਾਂ ਨੇ ਪੋਲੀਟਿਕਸ ਦੇ ਵਿੱਚ ਰਹਿਣਾ ਹੁੰਦਾ ਹੈ, ਉਹ ਜ਼ਰੂਰ ਇਹੋ ਜਿਹਾ ਨੈਰੇਟਿਵ ਪੈਦਾ ਕਰਦੇ ਆ ਕਿ ਆਮ ਆਦਮੀ ਪਾਰਟੀ ਕੋ ਆ ਆਹ ਕਰਤਾ ਜੀ, ਆਹ ਨਹੀਂ ਕੀਤਾ ਹੈ। ਜਿਵੇਂ ਲੋਕ ਜਦੋਂ ਪੂਰੇ ਸਾਡੇ ਫੈਸਲਿਆਂ ਨੂੰ ਲੈ ਕੇ ਚਰਚਾ ਕਰਦੇ ਨੇ ਤੇ ਉਦੋਂ ਸਭ ਤੋਂ ਵੱਧ ਜਿਹੜੇ ਜਿੱਦਾਂ ਆਪਾਂ ਕਿਸੇ ਕੰਮ ਦੇ ਸਟਾਰ ਦਿੰਦੇ ਆ, ਉਹ ਆਮ ਆਦਮੀ ਪਾਰਟੀ ਦੇ ਜਿਹੜਾ ਸਰਕਾਰ ਹੈ ਉਹਨੂੰ ਹੀ ਜਾਂਦੇ ਨੇ।
ਪਰ ਹੁਣ ਜੇ ਆਪਾਂ ਗੱਲ ਕਰ ਲਈਏ ਇਹਦੀ ਗਿੱਦੜਬਾਹੇ ਦੀ, ਉੱਥੇ ਤਾਂ ਰਾਜਾ ਵੜਿੰਗ ਹੋਰਾਂ ਦਾ ਐਂ ਲੱਗਦਾ ਸੀਗਾ ਵੀ ਬਸ ਐਲਾਨ ਜਿਹਾ ਹੋਣਾ ਬਾਕੀ ਹੈ, ਬਾਕੀ ਤਾਂ ਨਹੀਂ। ਰਾਜਾ ਵੜਿੰਗ ਨੂੰ ਜਿਵੇਂ ਲੁਧਿਆਣਿਓਂ ਜਿੱਤਿਆ ਤੇ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਹ ਲੱਗਦਾ ਸੀ ਵੀ ਉਰੇ ਲੋਕ ਦੁਬਾਰੇ ਸਾਨੂੰ ਫਿਰ ਮੌਕਾ ਦੇਣਗੇ। ਹਾਲਾਂਕਿ ਇਹ ਚੀਜ਼ ਲੱਗਦਾ ਵੀ ਆਖਰ ਕੀ ਚੀਜ਼ ਹਾਰੀ ਹੈ, ਲੀਡਰ ਆਪ ਖੁਦ ਹਾਰਿਆ ਜਾਂ ਉਸ ਦਾ ਇੱਕ ਰਵੱਈਆ ਉਹ ਹਾਰਿਆ, ਜਾਂ ਫਿਰ ਕੰਮ ਕਰਨ ਪਿੱਛੇ ਹੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਜੇ ਕਹਿ ਦਈਏ ਸਿਰੇ ਲਾਤਾ ਕਿ ਲੋਕਾਂ ਨੇ ਕਿਹਾ ਯਾਰ ਵੀ ਇਹਨਾਂ ਨੂੰ ਦਿਓ, ਆਪਾਂ ਕੰਮ ਕਰਾਉਣੇ ਨੇ। ਐਕਚੁਅਲ ਤੌਰ ਦੇ ਵਿੱਚ ਤੁਸੀਂ ਕੀ ਉਹ ਕਰਦੇ ਹੋ?
ਦੇਖੋ, ਸਾਰੀਆਂ ਚੀਜ਼ਾਂ ਦਾ ਕਿਤੇ ਨਾ ਕਿਤੇ ਇੱਕ ਰੋਲ ਰਹਿੰਦਾ, ਲੀਡਰ ਦੇ ਸੁਭਾਅ ਦਾ ਬਹੁਤ ਵੱਡਾ ਰੋਲ ਰਹਿੰਦਾ ਹੈ। ਲੋਕ ਚਾਹੁੰਦੇ ਲੀਡਰ ਉਹ ਹੋਵੇ ਜਿਹੜਾ ਸਾਡੇ ਲਈ ਅਵੇਲੇਬਲ ਵੀ ਹੋਵੇ, ਜਿਹੜਾ ਸਾਡੇ ਨਾਲ ਭਰਾਵਾਂ ਵਾਂਗੂ, ਵੱਡੇ ਭਰਾਵਾਂ ਵਾਂਗੂ, ਛੋਟੇ ਭਰਾਵਾਂ ਵਾਂਗੂ, ਪੁੱਤਾਂ ਵਾਂਗੂ ਜਿਹੜਾ ਸਾਡੇ ਨਾਲ ਵਿਚਰੇ, ਜਿਹਨੂੰ ਅਸੀਂ ਜੋ ਮਰਜ਼ੀ ਕੰਮ ਕਹਿ ਸਕੀਏ। ਲੀਡਰ ਦੇ ਵਿੱਚ ਉਹ ਪਹਿਲਾਂ ਗੱਲਾਂ ਗਈਆਂ ਆਕੜ ਵਾਲੀ, ਉਹ ਲੋਕ ਚਾਹੁੰਦੇ ਨਹੀਂ ਆ। ਹੁਣ ਲੋਕ ਚਾਹੁੰਦੇ ਆ ਵੀ ਨਰਮ ਜਿਹਾ ਜਿਹੜਾ ਲੀਡਰ ਹੋਵੇ, ਸਾਡੇ ਸਾਰੇ ਕੰਮਕਾਰ ਜਿਹੜੇ ਉਹ ਕਰੇ।
ਪਰ ਰਾਜਾ ਵੜਿੰਗ ਹੋਰੇ ਤਾਂ ਕਹਿੰਦੇ ਸਾਡਾ ਤਾਂ ਸਾਰਾ ਪਰਿਵਾਰ ਲੋਕਾਂ ਦੀ ਲੋਕਾਂ ਲਈ ਸਮਰਪਿਤ ਆ।
ਚਲੋ ਉਹ ਤਾਂ ਹੁਣ ਲੋਕਾਂ ਨੇ ਫੈਸਲਾ ਦੇ ਦਿੱਤਾ, ਜਿਹੜੀ ਚੀਜ਼ 'ਤੇ ਲੋਕਾਂ ਨੇ ਜਵਾਬ ਦੇ ਦਿੱਤਾ ਉਹਦਾ ਹੁਣ ਮੇਰਾ ਜਵਾਬ ਦੇਣਾ ਜਿਹੜਾ ਬਣਦਾ ਨਹੀਂ, ਲੋਕਾਂ ਨੇ ਇੱਕ ਵੋਟਾਂ ਪਾ ਕੇ ਦੱਸ ਦਿੱਤਾ। ਦੂਜੀ ਗੱਲ ਕਿ ਸਰਦਾਰ ਭਗਵੰਤ ਸਿੰਘ ਮਾਨ ਦੀ ਜਿਹੜੀ ਸਰਕਾਰ ਹੈ, ਉਹਨੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੰਮ ਵੀ ਬੜੇ ਸੋਹਣੇ ਕੀਤੇ ਨੇ। ਦੇਖੋ, ਜੇ ਕੋਈ ਇੱਕ ਅੱਧਾ ਪੁਆਇੰਟ ਸਾਡੇ ਕੋਲ ਰਿਹਾ ਵੀ ਹੈ ਤਾਂ ਪਤਾ ਵੀ ਸਾਨੂੰ ਸੈਂਟਰ ਤੰਗ ਕਰਦਾ ਹੈ, ਇਹ ਲੋਕਾਂ ਨੂੰ ਸਮਝ ਆ ਗਈ ਹੈ। ਸੋ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਨੇ ਬਹੁਤ ਸੋਹਣੇ ਜਿਹੜੇ ਹੁਣ ਤੱਕ ਦਾ ਜਿਹੜਾ ਕਾਰਜਕਾਲ ਦੇ ਵਿੱਚ ਆਪਣਾ ਪਾਰਟੀ ਨੂੰ ਚਲਾਇਆ, ਸਰਕਾਰ ਨੂੰ ਚਲਾਇਆ, ਅਤੇ ਉਹ ਤੋਂ ਵੀ ਲੋਕ ਕਿਤੇ ਨਾ ਕਿਤੇ ਖੁਸ਼ ਨੇ।
ਜੇ ਡੇਰਾ ਬਾਬਾ ਨਾਨਕ ਦੀ ਗੱਲ ਕਰ ਲਈਏ, ਰੰਧਾਵਾ ਹੁਣ ਤਾਂ ਜੇ ਦੇਖਿਆ ਜਾਵੇ ਉਹਦੇ ਵੀ ਖੈਰ ਖਾਸੇ ਸਿੰਘ ਫਸੇ ਜਿੱਦੇ ਇਲੈਕਸ਼ਨ ਸੀਗੀ, ਉਹਦੇ ਮਾਹੌਲ ਬੜਾ ਗਰਮਾਇਆ। ਹਾਲਾਂਕਿ ਇੱਕ ਐਲੀਗੇਸ਼ਨ ਰਿਹਾ ਆਮ ਆਦਮੀ ਪਾਰਟੀ ਤੇ ਕਿ ਦੇਖੋ ਜੀ ਜੱਗੋ ਵਿੱਚ ਦਖਲ ਦੇ ਰਿਹਾ।
ਨਹੀਂ, ਉਹ ਰੰਧਾਵਾ ਸਾਹਿਬ ਨੂੰ ਉਹਦਾ ਇੱਕ ਬਿਆਨ ਪੁੱਠਾ ਪੈ ਗਿਆ ਜਿਹੜਾ ਉਹਨਾਂ ਨੂੰ ਨਹੀਂ ਸਮਝ ਆਈ, ਜਿਹੜਾ ਉਹਨਾਂ ਨੇ ਕਹਿ ਤਾ ਕਿ ਮੈਨੂੰ ਲੋਕੋ ਜਿਤਾ ਦਿਓ, ਮੈਂ ਸੀ ਐਮ ਬਣਨਾ ਹੈ। ਉਹ ਲੋਕ ਕੀ ਕਹਿੰਦੇ, ਭਰਾਵਾ ਅਸੀਂ ਤੇ ਵਿਧਾਨ ਸਭਾ 'ਚ ਬਣਾ ਕੇ ਤੰਗ ਹੋਏ ਇੰਨੇ ਚਿਰ ਦੇ, ਤੁਹਾਡੇ ਪਰਿਵਾਰ ਨੂੰ ਸੀ ਐਮ ਬਣਾ ਦਿਆਂਗੇ ਹੁਣ ਵੀ ਉਹ ਹੋਰ ਕਿੰਨਾ ਤੰਗ ਕਰੋਗੇ ਸਾਨੂੰ। ਸੋ ਉਹ ਕਿਤੇ ਨਾ ਕਿਤੇ ਜਿਹੜਾ ਬਿਆਨ ਅਸਲ 'ਚ ਉਹੀ ਉਹਨਾਂ ਦੀ ਜੜ੍ਹ ਦੇ ਵਿੱਚ ਬਹਿ ਗਿਆ, ਕਿਉਂਕਿ ਲੋਕ ਉਹਨਾਂ ਨੂੰ ਸੀ ਐਮ ਵੇਖਣਾ ਨਹੀਂ ਚਾਹੁੰਦੇ। ਉਹ ਜਦੋਂ ਉਹਨਾਂ ਨੇ ਇਹ ਬਿਆਨ ਦੇ ਦਿੱਤਾ ਉਦੋਂ ਹੀ ਬੜੇ ਲੋਕ ਜਿਹੜੇ ਉਹ ਪਲਟ ਗਏ ਕਿ
ਸੀਐਮ ਦੇ ਦਾਅਵੇਦਾਰ ਤਾਂ ਜੇ ਕਹੀਏ ਵੜਿੰਗ ਸਾਹਿਬ ਵੀ ਉਨੀ ਨੇ ਤੇ ਰੰਧਾਵਾ ਸਾਹਿਬ ਵੀ ਉਨੀ ਨੇ, ਖੈਰ ਉੱਥੇ ਤਾਂ ਜ਼ਿਆਦਾ ਨੇ, ਪ੍ਰਤਾਪ ਬਾਜਵਾ ਵੀ ਪਿੱਛੇ ਨਹੀਂ ਹੈਗੇ।
ਦੋਵਾਂ ਦੇ ਹਾਰਨ ਦਾ ਕਾਰਨ ਹੀ ਇਹ ਬਣਿਆ ਵੀ ਟਾਈਮ ਨਾਲ ਲੋਕ, ਮੈਂ ਉਹੀ ਗੱਲ ਕਹਿੰਦਾ ਹੁਣ ਜਿਹੜਾ ਲੋਕ ਵੀ ਸੀ ਐਮ ਬਣਨਾ ਜਾਂ ਕਰਨਾ, ਲੋਕਾਂ ਦੇ ਤਾਂ ਅਸੀਂ ਫੈਸਲਾ ਕਰਾਂਗੇ ਨਾ, ਤੁਸੀਂ ਕੌਣ ਹੁੰਦੇ ਜੇ ਫੈਸਲਾ ਕਰਨ ਵਾਲੇ? ਉਹ ਸਮਾਂ ਗਿਆ ਜਦੋਂ ਲੀਡਰ ਫੈਸਲਾ ਕਰਦਾ ਹੁੰਦਾ ਸੀ, ਹੁਣ ਲੋਕ ਫੈਸਲਾ ਕਰਦੇ ਨੇ। ਇਹਨਾਂ ਨੇ ਫੈਸਲਾ ਲੋਕਾਂ 'ਤੇ ਥੋਪਤਾ, ਲੋਕਾਂ ਨੇ ਫਿਰ ਇਹਨਾਂ ਨੂੰ ਠੋਕਤਾ, ਗੱਲ ਆ ਹੋਈ ਆ।
ਪਰ ਬਰਨਾਲੇ ਵਾਲੀ ਜੇ ਦੇਖੀਏ, ਜੇ ਬਾਠ ਹੋਰਾਂ ਦੀ ਨਾਰਾਜ਼ਗੀ ਨਾ ਹੁੰਦੀ ਸ਼ਾਇਦ ਉਹ ਵੀ ਤੁਹਾਡੇ ਪਲੜੇ 'ਚ ਹੁੰਦੀ।
ਉਹ ਮੈਨੂੰ ਤੇ ਕਿਤੇ ਨਾ ਕਿਤੇ ਉਹ ਵੀ ਸਾਡੀ ਸੀਟ ਜਿਹੜੀ ਜਿੱਤੀ ਲੱਗਦੀ ਹੈ, ਜਿਹੜੇ ਹਿਸਾਬ ਨਾਲ ਵੋਟਾਂ ਨੂੰ ਆਪਾਂ ਰਲਾ ਲਈਏ ਤੇ ਜੋੜ ਲਈਏ ਤੇ ਉਹ ਵੀ। ਤੇ ਚਲੋ ਬਾਕੀ ਰਾਜਨੀਤੀ ਦੇ ਵਿੱਚ ਹਰ ਬੰਦੇ ਨੂੰ ਅਧਿਕਾਰ ਆ ਚੋਣਾਂ ਦਾ, ਲੜਨ ਦਾ, ਖੜਨ ਦਾ, ਤੇ ਲੋਕਾਂ ਨੇ ਵੋਟ ਪਾਉਣੀ ਹੁੰਦੀ ਆ, ਤੇ ਫੈਸਲਾ ਜਿਹੜਾ ਆਖਿਰਕਾਰ ਜਿਹੜਾ ਵਾ ਉਹ ਲੋਕਾਂ ਦੇ ਹੱਥ 'ਚ ਆਉਂਦਾ। ਜੋ ਲੋਕਾਂ ਨੇ, ਸੰਗਤਾਂ ਨੇ ਸਾਨੂੰ ਫਤਵਾ ਦਿੱਤਾ ਹੈ, ਉਹ ਸਾਨੂੰ ਚੰਗਾ ਲੱਗਾ ਹੈ, ਵਧੀਆ ਹੈ, ਤੇ ਜਨਤਾ ਜਨਾਰਦਨ ਆ ਰਾਜਨੀਤੀ ਦੇ ਵਿੱਚ, ਸੋ ਤਾਂ ਹੀ ਕਿਸੇ ਨੇ ਐਡਾ ਵੱਡਾ ਰਾਜਨੀਤੀ ਦਾ ਜਿਹੜਾ ਰੂਪ ਇਸ ਢੰਗ ਨਾਲ ਤਿਆਰ ਕੀਤਾ ਹੈ। ਸੋ ਜੋ ਲੋਕਾਂ ਦਾ ਫੈਸਲਾ ਹੈ, ਉਹ ਅਸੀਂ ਖਿੜੇ ਮੱਥੇ ਮਨਜ਼ੂਰ ਕਰਦੇ
ਹਾਂ। ਲਾਸਟ ਸਵਾਲ ਹੈ ਮੇਰਾ, ਇਹ ਇੰਨਾ ਕੁ ਤਾਂ ਖੈਰ ਖੁਦ ਨੂੰ ਵੀ ਤੁਹਾਨੂੰ ਵੀ ਤਸੱਲੀ ਹੋਈ ਹੋਣੀ ਵੀ ਇਹੋ ਜਿਹੀ ਗੱਲ ਨਹੀਂ, ਲੋਕ ਅੱਜ ਵੀ ਨਾਲ ਨੇ ਤੇ ਅੱਗੇ ਸਤਾਈ 'ਚ ਕਿਤੇ ਨਾ ਕਿਤੇ ਇਸੇ ਤਰ੍ਹਾਂ ਦੇ ਫੈਸਲੇ ਹੁੰਦੇ ਹੋਏ ਨਜ਼ਰ ਆਉਣਗੇ, ਕਿਉਂਕਿ ਭਾਵੇਂ ਤੁਸੀਂ ਮੌਜੂਦਾ ਹੋਵੋਗੇ ਪਰ ਇਹ ਚੀਜ਼ ਜ਼ਰੂਰ ਹੁੰਦੀ ਹੈ ਵੀ ਆਖਰ ਲੋਕਾਂ ਦਾ ਰਿਵਿਊ ਜਦੋਂ ਤੁਹਾਨੂੰ ਵੀ ਦਿਖ ਗਿਆ।
ਆ ਦੇਖੋ, ਜਿੱਦਾਂ ਆਪਾਂ ਨੂੰ ਗੱਡੀ ਨੂੰ ਫਿਊਲ ਦੀ ਲੋੜ ਹੁੰਦੀ ਹੈ, ਐਵੇਂ ਸਾਨੂੰ ਹੱਲਾਸ਼ੇਰੀ ਦੀ ਲੋੜ ਹੁੰਦੀ ਹੈ। ਤਾਂ ਲੋਕਾਂ ਨੇ ਸਾਨੂੰ ਇੱਕ ਵਾਰੀ ਫੇਰ ਤੇਲ ਦੇ ਦਿੱਤਾ ਕਿ ਲਓ ਵੀ ਤੁਹਾਡੇ ਮਗਰ ਖੜ੍ਹੇ ਆ, ਤੁਹਾਡੇ ਨਾਲ ਖੜ੍ਹੇ ਆ, ਅਗਲੇ ਢਾਈ ਸਾਲ ਖਿੱਚ ਕੇ ਕੰਮ ਕਰੋ। ਅਤੇ ਮੈਨੂੰ ਲੱਗਦਾ ਕਿ ਆਜ਼ਾਦੀ ਤੋਂ ਬਾਅਦ ਦੇ ਵਿੱਚ ਪੰਜਾਬ ਸਟੇਟ ਦੇ ਵਿੱਚ ਪਹਿਲੀ ਵਾਰ ਐਡੀ ਮਜ਼ਬੂਤ ਸਰਕਾਰ ਹੈ ਕਿ ਜਿਹੜੇ ਜਿਹਦੇ ਇੰਨੇ ਵਿਧਾਇਕ ਨੇ, ਅਤੇ ਇਹ ਵੀ ਇੱਕ ਲੋਕਾਂ ਨੇ ਵੱਖਰਾ ਕਰ ਵਿਖਾਇਆ। ਅਤੇ ਸਾਨੂੰ ਜਿਹੜਾ ਲੋਕਾਂ ਨੇ ਹੌਸਲਾ ਦਿੱਤਾ, ਸਾਡੀ ਜਿਹੜੀ ਪਿੱਠ ਨੂੰ ਥਾਪੜਿਆ, ਅਤੇ ਉਹਦਾ ਅਸੀਂ ਅਗਲੇ ਜਿਹੜੇ ਸਾਡੇ ਕੋਲੇ ਢਾਈ ਕੁ ਸਾਲ ਬਚੇ ਨੇ, ਉਹ 'ਚ ਅਸੀਂ ਪੂਰੀ ਮਿਹਨਤ ਅਤੇ ਲਗਨ ਲਾ ਕੇ ਅਤੇ ਲੋਕਾਂ ਦਾ ਜਿਹੜਾ ਸਾਡੇ ਵੱਲ ਪਿਆਰ ਹੈ ਉਹਨੂੰ ਕਬੂਲਾਂਗੇ ਵੀ ਅਤੇ ਦੁਬਾਰਾ ਉਹਨਾਂ ਨੂੰ ਕੰਮ ਕਰਕੇ ਪਿਆਰ ਜਿਹੜਾ ਉਹ ਦੇਵਾਂਗੇ ਵੀ।
ਚਲੋ ਖੈਰ ਦੇਖਿਆ ਜਾਵੇ ਹਾਰਨ ਵਾਲੇ ਚਿੰਤਨ ਕਰਨਗੇ, ਪਰ ਦੂਜੇ ਪਾਸੇ ਗੱਲ ਇਹ ਹੈ ਵੀ ਆਮ ਆਦਮੀ ਪਾਰਟੀ ਲਈ ਵੀ ਜਿਵੇਂ ਕਹੀਏ ਕਿ ਖੈਰ ਅਸੀਂ ਤਾਂ ਇਸ ਇਹਨੂੰ ਇਸ ਪਾਸੇ ਨੂੰ ਲੈਂਦੇ ਹਾਂ ਵੀ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ, ਕਿਉਂਕਿ ਜਦੋਂ ਲੋਕ ਇੰਨਾ ਭਰੋਸਾ ਜਤਾਉਂਦੇ ਨੇ ਫਿਰ ਤੁਹਾਡਾ ਕੰਮ ਕਰਨਾ ਹੋਰ ਵੀ ਵੱਧ ਜਾਂਦਾ ਹੈਗਾ। ਤੇ ਲਾਜ਼ਮੀ ਜਿਹੀ ਗੱਲ ਹੈ ਕਿ ਲੋਕ ਹਜੇ ਵੀ ਦੋ ਹਜ਼ਾਰ ਬਾਈ 'ਚ ਦੇਖਿਆ ਸੀ ਵੀ ਵੱਡੇ ਵੱਡੇ ਲੀਡਰਾਂ ਦਾ ਟ੍ਰੈਂਡ ਹਾਰਨ ਦਾ, ਤੇ ਇਸ ਵਾਰ ਵੀ ਖੈਰ ਉਸੇ ਤਰ੍ਹਾਂ ਦੇ ਨਤੀਜੇ ਸਾਹਮਣੇ ਆਏ ਨੇ। ਵੀਡੀਓ ਜਰਨਲਿਸਟ ਜਸਵੀਰ ਦੇ ਨਾਲ ਸੁਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।